ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਪ੍ਰਗਟ ਉਤਸਵ, ਨੌਕਾ ਵਿਹਾਰ ਮਹਾਉਤਸਵ ਅਤੇ ਹਰਿਆਲੀ ਤੀਜ ਨੂੰ ਮੁੱਖ ਰੱਖ ਕੇ ਬਸੀ ਪਠਾਣਾ ਦੀ ਅਗਰਵਾਲ ਧਰਮਸ਼ਾਲਾ ਵਿੱਚ ਸ਼੍ਰੀ ਜੀ ਕਿਰਪਾ ਮੰਡਲ ਵੱਲੋਂ ਤਿੰਨ ਦਿਨਾਂ ਸੰਗੀਤਮਈ ਸਮਾਗਮ ਉਲੀਕਿਆ ਗਿਆ, ਜਿਸ ਵਿੱਚ ਪਹਿਲੇ ਅਤੇ ਦੂਜੇ ਦਿਨ ਸ਼੍ਰੀ ਰਵਿਨੰਦਰ ਸ਼ਾਸਤਰੀ ਜੀ ਮਹਾਰਾਜ ਵਰਿੰਦਾਵਨ ਵਾਲੇ ਅਤੇ ਸ਼੍ਰੀ ਨਵੀਨ ਸ਼ਰਮਾ ਸਮਾਣਾ ਵਾਲਿਆਂ ਨੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਇਤਿਹਾਸ ਨੂੰ ਸੁਣਾ ਕੇ ਆਪਣੇ ਭਜਨਾਂ ਨਾਲ ਸ਼ਰਧਾਲੂਆਂ ਨੂੰ ਮੰਤਰਮੁਗਧ ਕੀਤਾ। ਇਸ ਰੱਖੇ ਗਏ ਸਮਾਗਮ ਵਿੱਚ ਬਸੀ ਪਠਾਣਾ ਤੋਂ ਇਲਾਵਾ ਆਲੇ ਦੁਆਲੇ ਦੇ ਇਲਾਕੇ ਦੀ ਸੰਗਤ ਨੇ ਵੀ ਹਾਜ਼ਰੀ ਭਰੀ। ਉੱਥੇ ਹੀ ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਰੁਪਿੰਦਰ ਸਿੰਘ ਹੈਪੀ ਅਤੇ ਸਾਬਕਾ ਵਿਧਾਇਕ ਗੁਰਪ੍ਰੀਤ ਸਿੰਘ ਜੀਪੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਸਮਾਗਮ ਦੌਰਾਨ ਆਈਆਂ ਸੰਗਤਾਂ ਲਈ ਭੰਡਾਰੇ ਅਤੁੱਟ ਵਰਤਾਏ ਗਏ। ਤੁਹਾਨੂੰ ਦੱਸ ਦਈਏ ਕਿ ਸਮਾਗਮ ਵਿੱਚ ਨੌਕਾ ਵਿਹਾਰ ਅਤੇ ਹਰਿਆਲੀ ਤੀਜ ਦੀਆਂ ਦਿਲ ਖਿੱਚਵੀਆਂ ਝਾਕੀਆਂ ਨੇ ਸ਼ਰਧਾਲੂਆਂ ਦਾ ਮਨ ਮੋਹ ਲਿਆ।
ਸਾਡੇ ਅ, ਹਲਕਾ ਬਸੀ ਪਠਾਣਾ ਦੇ ਸ਼ਹਿਰ ਬਸੀ ਪਠਾਣਾ ਵਿਖੇ ਅ, ਤਕਰੀਬਨ ਧਾਰਮਿਕ ਸਮਾਗਮ ਜਿਹੜੇ ਨੇ ਹੁੰਦੇ ਰਹਿੰਦੇ ਨੇ। ਅੱਜ ਉਸੇ ਦੇ ਤਹਿਤ ਅ, ਜਿਹੜਾ ਸਾਡੇ ਇੱਥੇ ਉਤਸਵ ਮਨਾਇਆ ਜਾ ਰਿਹਾ, ਨੌਕਾ ਵਿਹਾਰ ਮਹਾਉਤਸਵ ਜਿਹਨੂੰ ਕਹਿੰਦੇ ਆ, ਤੇ ਹਰਿਆਵਲ ਤੀਜ ਪ੍ਰਗਟ ਦਿਵਸ ਜਿਹੜਾ ਅੱਜ ਮਨਾਇਆ ਜਾ ਰਿਹਾ, ਇਸ ਇਹਦੇ ਸੰਬੰਧ 'ਚ ਅਸੀਂ ਅ, ਗਏ ਸੀ ਉੱਥੇ ਅ, ਅਗਰਵਾਲ ਧਰਮਸ਼ਾਲਾ ਦੇ ਵਿੱਚ। ਬਹੁਤ ਵਧੀਆ ਜਿਹੜਾ ਸੰਕੀਰਤਨ ਮੰਡਲ ਜਿਹੜਾ ਉਹ ਕੀਰਤਨ ਵੀ ਕਰ ਰਹੇ ਸੀਗੇ ਤੇ ਸੰਗਤਾਂ ਨੂੰ ਸ਼ਬ- ਆਪਣੇ ਅ, ਕੀਰਤਨ ਦੇ ਨਾਲ ਨਿਹਾਲ ਕਰ ਰਹੇ ਸੀ ਤੇ ਬਹੁਤ ਅੱਛਾ ਜਿਹੜਾ ਲੱਗਦਾ ਧਾਰਮਿਕ ਅ, ਜਗ੍ਹਾ ਤੇ ਜਾ ਕੇ ਅ, ਭਗਵਾਨ ਜੀ ਦੀ ਗੱਲ ਹੁੰਦੀ ਆ, ਪ੍ਰਭੂ ਦੀ ਗੱਲ ਹੁੰਦੀ ਆ, ਪਰਮਾਤਮਾ ਦੀ ਗੱਲ ਹੁੰਦੀ ਆ। ਸੋ ਇਦਾਂ ਦੇ ਪ੍ਰੋਗਰਾਮ ਜਿਹੜੇ ਨੇ ਸਾਡੇ ਬਸੀ ਪਠਾ- ਪਠਾਣਾ ਦੀ ਸ਼ਾਨ ਨੇ ਤੇ ਬਾਕੀ ਬਸੀ ਪਠਾਣਾ ਦੇ ਵਿੱਚ ਹੁੰਦੇ ਵੀ ਰਹਿੰਦੇ ਨੇ। ਸੋ ਅ, ਮੈਂ ਹਮੇਸ਼ਾ ਕਹਿੰਦਾ, ਇੱਕ ਧਾਰਮਿਕ ਸ਼ਹਿਰ ਹੈ ਸਾਡਾ ਬਸੀ ਪਠਾਣਾ, ਜਿੱਥੇ ਇੱਦਾਂ ਦੇ ਸਾਨੂੰ ਪ੍ਰੋਗਰਾਮ ਦੇਖਣ ਨੂੰ ਮਿਲਦੇ ਨੇ ਤੇ ਸਾਨੂੰ ਸਿੱਖਣ ਨੂੰ ਬਹੁਤ ਕੁਛ ਮਿਲਦਾ ਹੈ। ਧਾਰਮਿਕ ਸੰਸਥਾਵਾਂ ਜਾਂਦੇ ਹਾਂ, ਚਾਹੇ ਧਾਰਮਿਕ ਪ੍ਰੋਗਰਾਮਾਂ 'ਚ ਜਾਂਦੇ ਹਾਂ, ਸਾਨੂੰ ਜੀਵਨ ਜਾਚ ਜਿਹੜੀ ਆ ਉਹ ਸਿੱਖਣ ਨੂੰ ਮਿਲਦੀ ਹੈ ਤੇ ਆਪਸੀ ਭਾਈਚਾਰਕ ਸਾਂਝ ਜਿਹੜੀ ਆ ਉਹ ਸਿੱਖਣ ਨੂੰ ਮਿਲਦੀ ਹੈ। ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਸਾਡੇ ਬਸੀ ਪਠਾਣਾ ਸ਼ਹਿਰ ਦੇ ਵਿੱਚ ਸਾਰੇ ਲੋਕ ਜਿਹੜੇ ਨੇ ਹਰੇਕ ਤਿਉਹਾਰ ਜਿਹੜਾ ਹਰੇਕ ਅ, ਤਰ੍ਹਾਂ ਦਾ ਜੋ ਸਮਾਗਮ ਆ ਬੜੇ ਰਲ ਕੇ ਸ਼ਰਧਾ ਭਾਵ ਦੇ ਨਾਲ ਮਨਾਉਂਦੇ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕੀਰਤਨ ਪ੍ਰੋਗਰਾਮ ਬਸੀ ਪਠਾਣਾ ਚੱਲ ਰਿਹਾ ਹੈ ਤੇ ਬਹੁਤ ਹੁੰਮ ਹੁਮਾ ਕੇ ਜਿਹੜੀ ਸਾਡੀ ਸੰਗਤ ਹੈ ਉਹ ਇੱਥੇ ਪਹੁੰਚੀ ਹੈ। ਬਹੁਤ ਵਧੀਆ ਲੱਗ ਰਿਹਾ। ਅੱਜ ਬਾਰਿਸ਼ ਦੇ ਮੌਕੇ 'ਚ ਬਾਰਿਸ਼ ਵੀ ਬਹੁਤ ਜ਼ਿਆਦਾ ਪਈ, ਪਰ ਫਿਰ ਵੀ ਸੰਗਤ, ਸਾਡੀਆਂ ਭੈਣਾਂ ਤੇ ਮਾਤਾਵਾਂ, ਸਾਡੀ ਜਿਹੜੀ ਟੀਮ ਹੈ ਉਹ ਅੱਜ ਹਰ ਤਰ੍ਹਾਂ ਦਾ ਉਪਰਾਲਾ ਕਰਕੇ ਪ੍ਰੋਗਰਾਮ ਕਰਾ ਰਹੀ ਹੈ। ਵਧੀਆ ਲੱਗ ਰਿਹਾ ਕਿਉਂਕਿ ਬਸੀ ਪਠਾਣਾ ਹਮੇਸ਼ਾ ਹੀ ਸ਼ਹਿਰ ਜਿਹੜਾ ਚਾਹੇ ਹਿੰਦੂ, ਮੁਸਲਿਮ, ਸਿੱਖ ਸਾਰੇ ਇਕੱਠੇ ਹੋ ਕੇ ਇਹ ਸਾਰੇ ਜਿਹਨੂੰ ਧਾਰਮਿਕ ਪ੍ਰੋਗਰਾਮ ਕਰਾਉਂਦੇ ਨੇ ਤੇ ਵਧੀਆ ਰੁਚੀ ਹੈ। ਤੇ ਕਈ ਆਪਾਂ ਸੰਦੇਸ਼ ਦਿੰਦੇ ਹਾਂ ਮਾਨਵਤਾ ਦੀ ਵੀ ਆਪਾਂ ਸਾਰੇ ਇਕੱਠੇ ਹੋਈਏ, ਕਿਸੇ ਦਾ ਵੈਰ ਨਾ ਕਰੀਏ, ਕਿਸੇ ਵਿਰੋਧ 'ਚ ਨਾ ਜਾਈਏ ਤੇ ਹਮੇਸ਼ਾ ਇਕੱਠੇ ਰਹਿ ਕੇ ਆਪਣੇ ਸ਼ਹਿਰਾਂ ਨੂੰ, ਆਪਣੇ ਜਿਹੜੀਆਂ ਸਾਡੀਆਂ ਜਿੰਨੀਆਂ ਵੀ ਸਾਡੇ ਕਾਸਟਾਂ ਨੇ, ਚਾਹੇ ਹਿੰਦੂ, ਮੁਸਲਿਮ, ਸਿੱਖ, ਸਾਰੇ ਆਪਾਂ ਇਕੱਠੇ ਹੋ ਕੇ ਤਿਉਹਾਰ ਮਨਾਉਂਦੇ ਹਾਂ। ਇਹੀ ਸੰਦੇਸ਼ ਆਪਾਂ ਦਿੰਦੇ ਹਾਂ, ਉਹੀ ਪਰਮਾਤਮਾ ਇਹੀ ਸੰਦੇਸ਼ ਆਪਾਂ ਦਿੰਦਾ ਵੀ ਆਪਾਂ ਵਧੀਆ ਆਪਣੇ ਲੋਕਾਂ 'ਚ ਵਿਚਰ ਸਕੀਏ ਤੇ ਆਪਣੇ ਸਮਾਜ 'ਚ ਵਧੀਆ ਕੰਮ ਕਰ ਸਕੀਏ।
ਸਮਾ- ਸਮਾਗਮ ਦੇ ਪਹਿਲੇ ਦਿਨ ਤੁਹਾਨੂੰ ਬੁਲਾਇਆ ਗਿਆ ਤਾਂ ਕੀ ਦਾ ਮਹਿਸੂਸ ਹੋ ਰਿਹਾ, ਕੀ ਕਹਿਣਾ ਸਰ?
ਬਹੁਤ ਵਧੀਆ, ਬਹੁਤ ਵਧੀਆ। ਸ਼੍ਰੀ ਜੀ ਕਿਰਪਾ ਮੰਡਲ ਮੰਡਲ ਤੇ ਉਹਨਾਂ ਵੱਲੋਂ ਕਰਾਇਆ ਜਾ ਰਿਹਾ ਤੇ ਬਹੁਤ ਵਧੀਆ ਆਨੰਦ ਆ ਰਿਹਾ। ਹਮੇਸ਼ਾ ਹੀ ਬਸ ਜਦੋਂ ਕੋਈ ਉਦਘਾਟਨ ਹੁੰਦਾ ਤੇ ਮੈਂ ਆ ਕੇ ਜਾਂਦਾ। ਅੱਜ ਮੀਂਹ ਨਾ ਕਰਾਤਾ, ਕੱਲ੍ਹ ਪਰਮਾਤਮਾ ਸੁੱਖ ਰੱਖੇ, ਮਤਲਬ ਵਧੀਆ ਮੌਸਮ ਰਵੇ ਤਾਂ ਕਿ ਜਿਹੜੀ ਸੰਗਤ ਹੈ ਉਹ ਆਪਦਾ ਵਧੀਆ ਆਨੰਦ ਆਨੰਦਮਈ ਨਾਲ ਆਪਣਾ ਜਿਹੜਾ ਪ੍ਰਵਚਨ ਨੇ ਉਹ ਮਹਾਰਾਜ ਦਾ ਸੁਣ ਸਕੇ।
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਧੇ ਜੀ। ਅੱਜ ਦਾ ਸਮਾਗਮ ਜਿਹੜਾ ਹੈ, ਸਾਡੇ ਠਾਕੁਰ ਜੀ ਸ਼੍ਰੀ ਅਨਮੋਲ ਬਿਹਾਰੀ ਜੀ ਮਹਾਰਾਜ ਦਾ ਪ੍ਰਗਟ ਉਤਸਵ ਹੈ ਜਿਹੜਾ, ਉਹ ਤਿੰਨ ਦਿਨਾਂ ਦਾ ਬੜਾ ਧੂਮਧਾਮ ਨਾਲ ਮਨਾਇਆ ਜਾ ਰਿਹਾ ਜੀ। ਉਸੇ ਉਪਲਕਸ਼ 'ਚ ਕੱਲ੍ਹ ਪਹਿਲਾ ਦਿਨ ਸੀਗਾ ਤੇ ਅੱਜ ਦੂਸਰੇ ਦਿਨ ਹੈ। ਕੱਲ੍ਹ ਸ਼੍ਰੀ ਰਵੀਨੰਦਨ ਸ਼ਾਸਤਰੀ ਜੀ ਮਹਾਰਾਜ ਸ਼੍ਰੀ ਧਾਮ ਵਰਿੰਦਾਵਨ ਤੋਂ ਪਧਾਰੇ ਸੀਗੇ, ਉਹਨਾਂ ਦੇ ਭਜਨਾਂ ਨਾਲ ਲੋਕਾਂ ਨੇ ਬੜਾ ਆਨੰਦ ਲਿੱਤਾ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅੱਜ ਹਰਿਆਲੀ ਤੀਜ ਦਾ ਉਤਸਵ ਵੀ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਅੱਜ ਸਾਡੇ ਬਾਂਕੇ ਬਿਹਾਰੀ ਜੀ ਮਹਾਰਾਜ ਦਾ ਹਰਿਆਲੀ ਤੀਜ ਵੀ ਹੈ ਤੇ ਅਨਮੋਲ ਬਿਹਾਰੀ ਜੀ ਮਹਾਰਾਜ ਦਾ ਪ੍ਰਗਟ ਉਤਸਵ ਵੀ ਹੈ। ਉਹਦੇ ਉਪਲਕਸ਼ 'ਚ ਸ਼੍ਰੀ ਨਵੀਨ ਸ਼ਰਮਾ ਜੀ ਸਮਾਣੇ ਤੋਂ ਆਪਣੇ ਭਜਨਾਂ ਨਾਲ ਲੋਕਾਂ ਨੂੰ ਨਿਹਾਲ ਕਰ ਰਹੇ ਨੇ। ਸਮੂਹ ਸੰਗਤ ਆਪਣਾ ਆਨੰਦ ਲੈ ਰਹੀ ਹੈ। ਬਹੁਤ ਹੀ ਸ਼ਰਧਾ ਭਾਵਨਾ ਨਾਲ ਸ਼੍ਰੀ ਜੀ ਕਿਰਪਾ ਮੰਡਲ ਬਸੀ ਪਠਾਣਾ ਵੱਲੋਂ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਕੱਲ੍ਹ ਨੂੰ ਜਿਹੜਾ ਹੈ ਅੱਠ ਅਗਸਤ ਦਾ ਸਾਡੇ ਠਾਕੁਰ ਜੀ ਦਾ ਵਿਸ਼ਰਾਮ ਪ੍ਰਗਟ ਉਤਸਵ ਹੈ ਤੇ ਸਾਡੇ ਪ੍ਰੋਗਰਾਮ ਦਾ ਵਿਸ਼ਰਾਮ ਵੀ ਹੈ। ਉਹ ਕੱਲ੍ਹ ਨੂੰ ਵਿਸ਼ੇਸ਼ ਤੌਰ ਤੇ ਵਰਿੰਦਾਵਨ ਤੋਂ ਸ਼੍ਰੀ ਗੋਬਿੰਦ ਦਾਸ ਬਾਬਾ ਕਟਿਆ ਸਥਾਨ ਸ਼੍ਰੀ ਧਾਮ ਵਰਿੰਦਾਵਨ ਤੋਂ ਪਧਾਰ ਰਹੇ ਨੇ। ਉਹ ਆਪਣੀ ਭਜਨਾਂ ਨਾਲ, ਆਪਣੇ ਸੰਕੀਰਤਨ ਨਾਲ ਲੋਕਾਂ ਨੂੰ ਨਿਹਾਲ ਕਰਨਗੇ ਤੇ ਬਿਹਾਰੀ ਜੀ ਮਹਾਰਾਜ ਦਾ, ਅਨਮੋਲ ਬਿਹਾਰੀ ਜੀ ਮਹਾਰਾਜ ਦਾ ਪ੍ਰਗਟ ਉਤਸਵ ਮਨਾਉਣਗੇ। ਸਾਰੀ ਸੰਗਤ ਉਹਨਾਂ ਦੀ ਉਸ ਸੰਕੀਰਤਨ ਲਈ ਉਤਾਵਲੀ ਹੈ ਤੇ ਬਹੁਤ ਹੀ ਆਨੰਦਮਈ ਉਹਨਾਂ ਦਾ ਸੰਕੀਰਤਨ ਹੁੰਦਾ ਹੈ। ਸਮੂਹ ਸ਼ਹਿਰ ਨਿਵਾਸੀਆਂ ਨੂੰ ਫੇਰ ਦੁਬਾਰਾ ਬੇਨਤੀ ਕਰਦਾ ਵੀ ਕੱਲ੍ਹ ਦੇ ਪ੍ਰੋਗਰਾਮ ਵਿੱਚ ਵੀ ਸਮੂਹ ਸ਼ਹਿਰ ਨਿਵਾਸੀ ਪਹੁੰਚਣ। ਬਾਹਰੋਂ ਵੀ ਬਹੁਤ ਲੋਕ ਆ ਰਹੇ ਹੈ ਤੇ ਨਾਲ ਪ੍ਰਗਟ ਉਤਸਵ ਦਾ ਆਨੰਦ ਮਾਣਨ ਤੇ ਨਾਲ ਭੰਡਾਰੇ ਦਾ ਵੀ ਆਨੰਦ ਮਾਣਨ। ਜੈ ਸ਼੍ਰੀ ਰਾਮ।